गल नहीं की गुरु रविदास जी ने जात तो उचे के गल की जिमें भगत रविदास जी ने एक जगह कहा जाति होछा पाती होछा होछा जन्म हमारा राजा राम की सेवना कि नहीं कह रविदास मारा देखो की कह रविदास जी ने कह लगे कह लगे जाति होछा ਕਹਿੰਦੇ ਜਾਤ ਕਿਸੇ ਕੰਮ ਦੀ ਨਹੀਂ ਹੈ ਹੋਸ਼ਖ ਨੂੰ ਕਹਿੰਦੇ ਜਿਹੜੀ ਚੀਜ਼ ਕਿਸੇ ਕੰਮ ਦੀ ਨਹੀਂ ਹੁੰਦੀ ਕੋਈ ਬੰਦਾ ਐਵੇਂ ਬੋਲੀ ਜਾਣ ਰਿਹਾ ਸੀ ਐਵੇਂ ਜਿਹੜੀ ਗੱਲ ਕਿਸੇ ਦੇ ਕੰਮ ਦੀ ਨਹੀਂ ਸੀ ਤੇ ਕਿਸੇ ਨੇ ਕਿਹਾ ਭਾਈ ਸਾਹਿਬ ਉਹ ਕੀ ਬੋਲਣ ਰਿਹਾ ਉਹ ਹੋਛਾ ਆਦਮੀ ਹੈ ਛੱਡ ਪਣਾ ਜੋ ਬੋਲਣ ਰਿਹਾ ਉਹ ਕਿਸੇ ਸਾਡੇ ਗੱਲ ਕੰਮ ਦੀ ਨਹੀਂ ਹੈ ਹੋਸ਼ ਹੈ ਉਹਨੂੰ ਹੋਸ਼ਾ ਕਹਿੰਦੇ ਹੁਣ ਦੱਸੋ ਭਗਤ ਰਵੀਦਾਸ ਜੀ ਸਾਨੂੰ ਕਹਿੰਦੇ ਨੇ ਜਾਤ ਕਿਸੇ ਕੰਮ ਦੀ ਨਹੀਂ ਹੈ ਤੇ ਆਪਣੀ ਜਾਤ ਲਿਖਣ ਦੇ ਕਦੀ ਹੋ ਸਕਦਾ ਇਹਨੇ ਖੁਦ ਕਹਿਣ ਵੀ ਜਦ ਕਿਸੇ ਕੰਮ ਦੀ ਨਹੀਂ ਹੈ ਉਹ ਆਪਣੀ ਜਾਤ ਨੂੰ ਸਬੋਧਨ ਕਿਦਾਂ ਕਰਨਗੇ ਬਈ ਕਹਿੰਦਾ ਜਾਤੀ ਹੋਛਾ ਜਦ ਕਿਸੇ ਕੰਮ ਦੀ ਨਹੀਂ ਹੈ ਪਾਤੀ ਹੋਛਾ ਕਹਿੰਦੇ ਮਨਾ ਇਸ ਸਰੀਰ ਵਿੱਚ ਬੈਠਾ ਜਿੰਦੀ ਇੱਜ਼ਤ ਬਣਾਉਂਦਾ ਫਿਰਦਾ ਨਾ ਸੰਸਾਰ ਦੇ ਕਿੰਨਾ ਇਹ ਇੱਜ਼ਤ ਵੀ ਕਿਸੇ ਕੰਮ ਦੀ ਨਹੀਂ ਹੈ ਹੈਗੀ ਕੰਮ ਦੀ ਜੇ ਕੋਈ ਬੰਦਾ ਇੱਜ਼ਤ ਬਣਾ ਲਵੇ ਭਈ ਧਨ ਦੌਲਤ ਬੜਾ ਇਕੱਠਾ ਕੀਤਾ ਸ਼ਹਿਰ 'ਚ ਮੇਰਾ ਨਾਂ ਆ ਉਹ ਗੁਰੂ ਰੂਪ ਪਿਆਰੀ ਸਾਥ ਸਿੰਘੋਂ ਸ਼ਹਿਰ 'ਚ ਹੀ ਨਾ ਆਇਆ ਪਰ ਦਰਗਾਹ 'ਚ ਨਾ ਤੇ ਨਹੀਂ ਆ ਨਾ ਉੱਥੇ ਨਹੀਂ ਆ ਨਾ ਇਹਨੂੰ ਕਹਿੰਦੇ ਜਾਤੀ ਹੁਛਾ ਪਾਤੀ ਹੁਛਾ ਹੁਛਾ ਜਨਮ ہمارا ਜਨਮ ਕੀ ਹੈ ਜਿਹੜਾ ਸਮਾਂ ਅਸੀਂ ਕਿਸੇ ਇੱਕ ਸਰੀਰ 'ਚ ਗੁਜ਼ਾਰਦੇ ਹਾਂ ਉਹਨੂੰ ਜਨਮ ਕਹਿੰਦੇ ਹੂੰ ਕਹਿੰਦਾ ਕੁੱਤੇ ਦਾ ਜਨਮ ਹੈ ਇਹਦਾ ਮਤਲਬ ਕੁੱਤੇ ਦੇ ਸਰੀਰ ਦੇ ਅੰਦਰ ਜਿਹੜਾ ਸਮਾਂ ਗੁਜ਼ਾਰਿਆ ਉਹ ਕੁੱਤੇ ਦਾ ਜਨਮ ਹੈ ਹੁਣ ਆਪਾਂ ਕੀ ਕਹਿੰਦੇ ਆ ਭਈ ਮਨੁੱਖ ਦਾ ਜਨਮ ਮਿਲ ਗਿਆ ਕਹਿੰਦਾ ਮਤਲਬ ਮਨੁੱਖ ਦੇ ਸਹੀਚ ਸੰਭਵ ਗੁਜ਼ਾਰਨ ਲਈ ਮਿਲ ਗਿਆ ਤੇ ਗੁਰੂ ਜੀ ਕਹਿਣ ਲੱਗੇ ਹੋਸਾ ਜਨਮ ਹਮਾਰਾ ਕਹਿੰਦੇ ਇਸ ਸਰੀਰ ਵਿੱਚ ਜਨਮ ਗੁਜ਼ਾਰਿਆ ਵੀ ਜੇ ਉਸ ਪਰਮਾਤਮਾ ਵੱਲ ਧਿਆਨ ਨਹੀਂ ਲੱਗਾ ਤੇ ਕਹਿੰਦੇ ਵੀ ਕਿਸੇ ਕੰਮ ਦਾ ਨਹੀਂ ਹੈ ਫੇਕੀ ਗੱਲ ਲਗੇ ਕਹਿੰਦੇ ਰਾਜਾ RAM ਦੀ ਸੇਵਨਾ ਕਿੰਨੀ ਹੁਣ ਆਪਾਂ ਰਾਜਾ RAM ਇਕੱਠਾਈ ਬੜਦਨੇ ਰਾਜਾ RAM ਦੀ ਸੇਵਨਾ ਕੀਤੀ ਉਹ ਗੁਰੂ ਰੂਪਿਆਰੀ ਸਾਜ ਸੰਗਤ ਜੀਓ ਪਰਮਾਤਮਾ ਜਿਹੜਾ ਉਹ ਰਾਮ ਆ ਪਰ ਉਹ ਰਾਜਾ ਨਹੀਂ ਹੈ ਪਰਮਾਤਮਾ ਰਾਮ ਆ ਪਰ ਰਾਜਾ ਨਹੀਂ ਹੈ ਕਹਿੰਦੇ ਕਿਉਂ ਰਾਜਾ ਕਿਹਨੂੰ ਕਹਿੰਦੇ ਨੇ ਜਿਸ ਨੂੰ ਕੁਝ ਸਮਾਂ ਮਿਲੇ ਜਿਹਦੇ ਵਿੱਚ ਉਹ ਕੋਈ ਕਮਾਈ ਕਰ ਸਕਦਾ ਆਪਣਾ ਰਾਜ ਚਲਾ ਸਕਦਾ ਆਪਣੇ ਆਪ ਦੀ ਚਲਾ ਸਕਦਾ ਕੁਝ ਧਨ ਇਕੱਠਾ ਕਰ ਸਕਦਾ ਕਿਸੇ ਲਈ ਕੁਝ ਬਣਾ ਸਕਦਾ ਆਪਣੇ ਲਈ ਕੁਝ ਬਣਾ ਸਕਦਾ ਉਸ ਸਮੇ ਨੂੰ ਰਾਜਾ ਕਹਿੰਦੇ ਤੇ ਗੁਰੂ ਜੀ ਇਸ ਮੰਨ ਨੂੰ ਰਾਜਾ ਕਹਿੰਦੇ ਕਹਿੰਦੇ ਜਿਹੜਾ ਜੀਵਨ ਤਨ ਨੂੰ ਮਨੁੱਖ ਦੇ ਸੀਚ ਗੁਜ਼ਾਰਨ ਲਈ ਮਿਲਿਆ ਨਾ ਏ ਰਾਜਾ ਇਸ ਸਮੇਂ ਦੇ ਅੰਦਰ ਤੈਨੂੰ ਆਪਣੇ ਆਪ ਦੇ ਅੰਦਰ ਕਮਾਈ ਕਰਕੇ ਪਰਮਾਤਮਾ ਦੇ ਚਰਨਾਂ 'ਚ ਪਹੁੰਚਣ ਦੀ ਸਮਾਂ ਮਿਲੇ ਰਾਜਾ ਇਹ ਰਾਜਾ ਇਸ ਸਮਾਂ ਰਾਜੇ ਦਾ ਰਾਜਾ RAM ਕਿਸੇ ਨੂੰ ਨਾ ਕਿੰਨੀ ਗੁਰੂ ਜੀ ਕਹਿੰਦੇ ਮਨਾ ਉਹ ਐਸ ਸਰੀਰ ਵਿੱਚ ਬੈਠਿਆ ਵੀ ਤੂੰ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ ਤੇ ਫਿਰ ਕੌਣ ਆ ਕਹਿ ਰਵਿਦਾਸ ਕਹਿੰਦੇ ਰਵੀਦਾਸ ਜੀ ਭਗਤ ਜੀ ਕਹਿ ਰਹੇ ਨੇ ਫਿਰ ਤੂੰ ਕੌਣ ਆ ਕਹਿੰਦੇ ਚਮਾਰਾ ਚਮਾਰਾ ਦਾ ਮਤਲਬ ਕੀ ਆ ਕਿ ਤੂੰ ਚਾਮੀ ਸਵਾਰਦਾ ਰਿਆ ਸਰੀਰ ਮਗਰ ਲੱਗਾ ਰਿਆ ਜਿਹੜਾ ਚੰਮ ਸਵਾਰੇ ਉਹ ਚਮਾਰ ਹੁੰਦਾ ਕਹਿੰਦੇ ਮਨਾ ਫਿਰ ਤੂੰ ਚਮਾਰ ਆ ਤੂੰ ਸਰੀਰ ਨੂੰ ਹੀ ਸਵਾਰਦਾ ਰਿਆ ਆਪਣੇ ਆਪ ਨੂੰ ਨਹੀਂ ਸਵਾਰਿਆ ਭਗਤੀ ਨਹੀਂ ਕੀਤੀ ਗੌਰ ਨਹੀਂ ਕੀਤੀ ਆਪਾਂ ਕਿਉਂ ਨਹੀਂ ਕੀਤੀ ਕਿਉਂਕਿ ਜਦੋਂ ਅਸੀਂ ਗੁਰਬਾਣੀ ਪੜ੍ਹਨ ਲੱਗੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੇ ਤੇ ਸਾਡੇ ਜਿਹੜੀ ਮਨ ਦੀ ਤਾਂ ਗਿਆ ਮਨ ਦੀ ਖਿੱਚਿਆ ਉਹ ਖਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਨਹੀਂ ਜੁੜੀ ਉਹ ਖਿੱਚ ਸੰਸਾਰ ਦੇ ਮੋਹ ਮਾਇਆ ਨਾਲ ਜੁੜੀ ਹੈ ਸੰਸਾਰ ਦੇ ਤੰਦਿਆਂ ਨਾਲ ਜੁੜੀ ਆ ਸੰਸਾਰ ਦੀ ਸੰਸਾਰੀ ਸੁੱਖਾਂ ਨਾਲ ਜੁੜ ਗਈ ਹੈ ਤੇ ਸੰਸਾਰ ਤੇ ਕਿਤੇ ਸੁੱਖ ਹੀ ਨਹੀਂ ਹੈ ਕਿਤੇ ਸੁੱਖ ਨਹੀਂ ਹੈ ਗੁਰੂ ਪਿਆਰੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿਣ ਲੱਗੇ ਸੁੱਖ ਲੈਣਾ ਕਹਿੰਦੇ ਕਿੱਥੇ ਮਿਲਦਾ ਤੇ ਗੁਰੂ ਜੀ ਕਹਣ ਲੱਗੇ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ ਕਹਿੰਦੇ ਜੇ ਹਮੇਸ਼ਾ ਹੀ ਸੁਖੀ ਰਹਿਣਾ ਚਾਹੁੰਦਾ ਕਹਿੰਦਾ ਪਰਮਾਤਮਾ ਦੀ ਸ਼ਰਨ ਚ ਆ ਜਾ ਤੇ ਪਰਮਾਤਮਾ ਦੀ ਸ਼ਰਨ ਕਿੱਥੇ ਆ ਉਹਦਾ ਨਾਮ ਸਿਮਰਨ ਕਰ ਲੈ ਦਸਨ ਦੁਆਰ ਚ ਆ ਜੇ ਹਮੇਸ਼ਾ ਸੁਖੀ ਰਹੂਗਾ